ਪਿੰਡਾਂ ਤੋਂ ਸਾਂਸਦ ਹਰ ਸਿਮਰਤ ਕੋਰ ਬਾਦਲ ਨੇ ਅੱਜ ਲੰਬੀ ਦੇ ਪਿੰਡਾਂ ਦਾ ਦੌਰਾ ਕੀਤਾ ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਵਾਧੇ ਦੀ ਨਿੰਦਾ ਕੀਤੀ ਗਿੱਦੜਬਾ ਜਿਮਨੀ ਚੋਣ ਦੇ ਲਈ ਇੰਚਾਰਜ ਲਾਏ ਜਾਣ ਤੋਂ ਬਾਅਦ ਅਕਾਲੀ ਵਰਕਰਾਂ ਨੂੰ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਜ਼ੋਰ ਲਗਾ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਅਪੀਲ ਕੀਤੀ ਕਾਰ ਨੂੰ ਜਿਹੜੇ ਇਹਨੇ ਵੱਡੀ ਵੱਡੀ ਗਾਰੰਟੀਆਂ ਕੀਤੀਆਂ ਸੀਗੀਆਂ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਨੂੰ ਕੋਈ ਤਰਤਾ ਨਹੀਂ ਲੱਗੂਗਾ ਕੋਈ ਕੱਚਾ ਨਹੀਂ ਰਹੂਗਾ ਵੱਡੀਆਂ ਵੱਡੀਆਂ ਹਸਪਤਾਲ ਸਕੂਲ ਲੇਕਿਨ 3 ਸਾਲ ਹੋਣ ਨੂੰ ਆਏ ਨੇ ਤੇ 3 ਦਿਨ ਦਾ ਸੈਸ਼ਨ ਹੋਇਆ ਇਹਨਾਂ 3 ਦਿਨਾਂ ਦੇ ਸੈਸ਼ਨ 'ਚ ਲੋਕਾਂ ਦਾ ਕਿਹੜਾ ਮੁੱਦਾ ਕਿਸੇ ਨੇ ਚਰਚਾ ਕੀਤੀ ਕਿ ਬੇਰੋਜ਼ਗਾਰੀ ਸिखਲਾ ਤਾਈ ਪਹੁੰਚੀ ਹੋਈ ਹੈ ਕਿ ਪਿੰਡ-ਪਿੰਡ ਤੇ ਗਲੀ-ਗਲੀ ਦਾ ਇਹ ਨਸ਼ੇ ਪਹੁੰਚੇ ਹੋਏ ਨੇ ਕਿ ਕਾਨੂੰਨ ਵਿਵਸਥਾ ਦਾ ਤਾਂ ਆ ਹਾਲ ਹੈ ਕਿ ਤੁਹਾਡੇ ਐਮ.ਐਲ.ਏ ਨੂੰ ਧਮਕੀਆਂ ਆ ਰਹੀਆਂ ਨੇ ਜੇ ਕੋਈ ਬਾਜ਼ਾਰ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਦਿਨ ਦਿਹਾੜੇ ਗੋਲੀਆਂ ਘਰ ਦੇ ਅੰਦਰ ਵੜ ਕੇ ਗੋਲੀਆਂ ਮੁੱਖ ਮੰਤਰੀ ਸਾਹਿਬ ਨੂੰ ਖੁੱਡ ਬੁਲੇਟ ਨੂੰ ਸ਼ੀਸ਼ਾ ਲਾ ਕੇ ਭਾਸ਼ਣ ਦੇਣਾ ਪੈ ਰਿਹਾ ਹੈ ਇਹ ਕਾਨੂੰਨ ਵਿਵਸਥਾ ਦੇ ਹਾਲਤ ਇਹਦੇ ਉੱਤੇ ਕੋਈ ਚਰਚਾ ਹੋਈ ਚਰਚਾ ਤਾਂ ਲੋਕਾਂ ਦੇ ਮੁੱਦੇ 'ਚ ਕਿੱਥੇ ਹੋਈ ਕਿ ਦਿਵਾਨੀ ਪਿੰਡਾਂ ਨੂੰ ਗ੍ਰਾਂਟ ਨਹੀਂ ਗਈ ਗਰੀਬਾਂ ਤੇ ਮਕਾਨਾਂ ਦੇ ਚੈੱਕ ਬੰਦ ਨੇ ਗਰੀਬਾਂ ਦੇ ਫਲਸ਼ਾਂ ਦੇ ਚੈੱਕ ਬੰਦ ਨੇ ਇਹਨਾਂ ਦੇ ਕਾਰਡ ਤੁਸੀਂ ਕੱਟ ਛੱਡੇ ਕੱਟ ਕੇ 3 ਕਿਲੋ ਦੀ 8 ਕੰਨ ਕਿਲੋ ਤੁਸੀਂ 5 ਕਿਲੋ ਕਰਤਾ ਬੱਚਿਆਂ ਦੇ ਵਜੀਫੇ ਬੰਦ ਨੇ ਸ਼ਗਨ ਦੇ ਚੈੱਕ ਨਹੀਂ ਆ ਰਹੇ ਹੈਗੇ ਮੁਆਵਜ਼ਾ ਕਿਸੇ ਕਿਸਾਨ ਨੂੰ ਨਹੀਂ ਮਿਲ ਰਿਹਾ ਮੋਟਰ ਦਾ ਕਨੈਕਸ਼ਨ ਕਿਸੇ ਨੂੰ ਨਹੀਂ ਮਿਲਿਆ ਐਮ ਐਸ ਪੀ ਚ ਮੂੰਗੀ ਤੇ ਕਿੰਨੀ ਵੱਡੀਆਂ ਗੱਲਾਂ ਕਿਸੇ ਐਮ ਐਸ ਪੀ ਚ ਕੋਈ ਖਰੀਦ ਕੋਈ ਨਹੀਂ ਕਰ ਰਿਹਾ ਇਨਾ ਵੱਡਾ ਕਿਸਾਨ ਦੀ ਜਥੇਬੰਦੀ ਉੱਥੇ ਧਰਨੇ 'ਚ ਬੈਠੀ ਹੈ ਮੁਲਾਜ਼ਮਾਂ ਨੂੰ ਅਗਸਤ ਦੀ ਤਨਖਾਹ ਹੁਣ ਪੂਰੇ 1 ਮਹੀਨਾ ਲੇਟ ਹੁਣ ਜਾ ਕੇ ਮਿਲੀ ਹੈ ਤੇ ਕਾਲਾ ਤੁਹਾਡੇ ਵਿਧਾਨ ਸਭਾ ਚ ਜਿਹੜਾ ਤੁਸੀਂ ਸੀਏਜੀ ਦੀ ਰਿਪੋਰਟ ਪੰਜਾਬ ਦੇ ਅਰਥਵਿਵਸਥਾ ਵਾਸਤੇ ਜਿੱਥੇ ਇਨਾ ਕਰਜ਼ਾ ਚੜ ਗਿਆ ਹੈਗਾ ਕਿ ਆਮਦਨ ਤੋਂ 50% ਦੀ ਵੱਧ ਕਰਜ਼ਾ ਚੜ ਗਿਆ ਏ ਜੇ 100 ਰੁਪਏ ਦੀ ਕਮਾਈ ਹੈ ਤੇ 250 ਰੁਪਏ ਦਾ ਖਰਚਾ ਹੈ ਹਰ ਮਹੀਨੇ ਤੁਸੀਂ ਕਰਜ਼ਾ ਚੜਾ ਚੜਾ ਕੇ ਇਹ ਤਾਂ ਪਹਿਲੇ ਸਾਲ ਦਾ ਸੀਗਾ ਹੁਣ ਤਾਂ ਉਸ ਤੋਂ ਵੀ ਉੱਪਰ ਵੱਧ ਗਿਆਗਾ ਇਹ ਤੁਹਾਡੇ ਫੋਕੇ ਇਸ਼ਤਿਹਾਰਾਂ ਕਰਕੇ ਜਿਹੜੀ ਤੁਹਾਡੀ ਫੋਕੀ ਗੱਲਾਂ ਹੈਗੀਆਂ ਜਿਹਦੇ ਕਰਕੇ ਪੰਜਾਬ ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਕਿ ਤੋਂ ਬਾਹਰ ਨਿਕਲਣਾ ਹੀ ਔਖਾ ਹੋ ਜਾਊਗਾ ਤੇ ਮੈਂ ਹੈਰਾਨ ਆ ਕਿ ਇਹ ਮੁੱਖ ਮੰਤਰੀ ਨੂੰ ਕੱਲੇ ਵਿਰੋਧੀਆਂ ਨੂੰ ਭੰਡਣਾ ਚੁਟਕੋਲੇ ਸੁਣਾਣਾ ਕਦੇ ਤਾਲਾ ਚਾਬੀ ਲਾ ਦਾਂਗੇ ਕਦੇ 25 ਸਾਲ ਇਹਨਾਂ ਦਾ ਉਹ ਨਾ ਗੱਲਾਂ ਤੋਂ ਇਲਾਵਾ ਇਹ ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ ਹੈ ਅੱਜ ਪੰਜਾਬ ਦੇ ਉੱਤੇ ਤਰਸ ਆਂਦਾ ਹੈ ਲੁੱਟਾ ਖੋਹ ਫਰੋਤੀਆਂ ਚੋਰੀਆਂ ਚੱਕਰੀਆਂ ਡਕੈਤੀਆਂ ਕਤਲ ਨਸ਼ੇ ਇਸ ਭਗਵਾਨ ਤਮੰਨ ਦੀ ਅਗਵਾਈ ਚ ਬਸ ਆਹੀ ਮਿਲ ਤੈ ਹੁਣ ਜਿੱਥੇ ਇੱਕ ਪਾਸੇ ਹਰ ਮਹੀਨੇ ਹਜ਼ਾਰਾਂ ਦਾ ਕਰਜ਼ਾ ਲੈ ਕੇ ਲੋਕਾਂ ਨੂੰ ਕਰਜ਼ਾਈ ਕਰਕੇ ਆਪ ਦੀ ਇਸ਼ਤਿਹਾਰਬਾਜ਼ੀ ਕਰ ਰਿਹਾ ਸੈਂਟਰ ਦੀ ਸਕੀਮਾਂ ਬੰਦ ਹੋ ਗਈਆਂ ਨੇ ਕਿਉਂਕਿ ਉਹ ਵੀ ਨਹੀਂ ਉਹ ਸਾਮ ਸਕਰਿਆ ਆਪ ਦੀ ਫੋਕੇ ਮੌਲਾ ਕਲਿਨਿਕ ਕਰਕੇ ਹੁਣ ਇਹ ਜਿਹੜੇ ਪਿੰਡ 'ਚ ਮੈਂ ਖੜੀ ਆ ਇੱਥੇ ਬੀਬੀਆਂ ਦਾ ਹਸਪਤਾਲ ਦਾ ਡਾਕਟਰ ਸਾਰੇ ਖਤਮ ਨੇ ਕਿਉਂਕਿ ਡਾਕਟਰ ਕੱਢ ਕੇ ਮੌਲਾ ਕਲਿਨਿਕ ਜੇ ਲਾਤੇ ਜਿਹਦੇ ਮਸ਼ਹੂਰੀ ਕਰਨੀ ਹੈ ਤੇ ਮੋਦੀ ਨੇ ਹਜ਼ਾਰ ਕਰੋੜ ਰੁਪਏ ਆਯੂਸ਼ਮਾਨ ਜਿਹਦੇ ਨਾਲ 5 ਲੱਖ ਦਾ ਇਲਾਜ ਉਹ ਬੰਦ ਕਰ ਛੱਡਿਆ ਕਿਉਂਕਿ ਉਹ ਲੋਕਾਂ ਦੇ ਇਲਾਜ ਦੇ ਪੈਸਿਆਂ ਨਾਲ ਮੌਲਾ ਕਲਿਨਿਕ ਆਪ ਦੀ ਫੋਟੋ ਚਿਪਕਾਉਣ ਦੇ ਖਾਤਰ ਮਿਸਯੂਜ਼ ਕਰ ਰਿਹਾ ਸੀਗਾ ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਵਧਾ ਦਿੱਤੀਆਂ ਅੱਗੇ ਪੰਜਾਬ 'ਚ ਪੈਟਰੋਲ ਡੀਜ਼ਲ ਤੇ ਸਭ ਤੋਂ ਵੱਧ ਟੈਕਸ ਦੇਸ਼ਵਿਦ ਪੰਜਾਬ 'ਚ ਲੱਗਦਾ ਹੈ ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਦਾ ਵਧਾਉਣਾ ਮਤਲਬ ਹਰ ਚੀਜ਼ 'ਚ ਮਹਿੰਗਾਈ ਵਧੂਗੀ ਕਿਉਂਕਿ ਜਿਹੜਾ ਖਾਣ ਪੀਣ ਦਾ ਸਮਾਨ ਰੋਜ਼ਾਨਾ ਦਾ ਸਾਬਣ ਤੇਲ ਦੁਕਾਨਾਂ 'ਚ ਟਰਾਂਸਪੋਰਟ ਵੀ ਵਧੂਗੀ ਪੈਟਰੋਲ ਡੀਜ਼ਲ ਵਧਣ ਦੇ ਨਾਲ ਤੇ ਕਿਸਾਨਾਂ ਦੀ ਅੱਗੇ ਆਮਦਨ ਦਾ ਬੁਰਾ ਹਾਲ ਸੀ ਹੁਣ ਹੋਰ ਇਹਨਾਂ ਦੇ ਬੋਝ ਪਾਊਗਾ ਤੇ ਇਹ ਲੋਕਾਂ ਤੇ ਉੱਤੇ ਬੋਝ ਪਾ ਕੇ ਕਮਾਈਆਂ ਲੋਕਾਂ ਦੀ ਕੱਢ ਕੇ ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਉਹਦੇ ਨਾਲ ਇਹ ਵੀ ਸੋਕੀ ਇਸ਼ਤਿਹਾਰਬਾਜ਼ੀ ਤੇ ਪੰਡੀ ਪ੍ਰਚਾਰ ਜਿਹੜਾ ਇਹਦਾ ਚੱਲ ਰਿਹਾ ਅਫਸੋਸ ਹੁੰਦਾ ਮੈਂ ਤਾਂ ਲੋਕਾਂ ਨੂੰ ਕਹਿੰਨੀ ਆ ਕਿ ਇਹੋ ਜੀ ਸਰਕਾਰਾਂ ਨੂੰ ਨਿਕਾਰੋ ਇਹ ਭਾਈਵਾਲ ਗੱਠਜੋੜ ਜਿਹੜਾ ਇਹਨਾਂ ਦੇ ਕਾਂਗਰਸ ਤੇ ਆਮ ਆਦਮੀ ਨੇ ਝੂਠ ਮੜ ਕੇ ਕਾਲੀਆਂ ਦੇ ਸਿਰ ਤੇ ਪੰਜਾਬ ਦਾ ਆ ਬੇੜਾ ਕਰ ਕਰਤਾ ਹੈਗਾ ਹੁਣ ਵੀ ਝੂਠ ਤੋਂ ਹਟਦੇ ਨਹੀਂ ਜਿੱਥੇ ਲੋਕ ਸਭਾ ਦੀ ਚੋਣਾਂ ਇਹਨਾਂ ਨੇ ਇਕੱਠੇ ਹੋ ਕੇ ਦੇਸ਼ ਪਰਚੇ ਲੜੀਆਂ ਨੇ ਫੋਂ ਹਰਿਆਣੇ ਚ ਇਕੱਠੇ ਹੋ ਕੇ ਨਰੇ ਇੱਥੇ ਅਜੇ ਵੀ ਤੁਹਾਨੂੰ ਝੂਠ ਮਾਰੀ ਜਾ ਰਿਹਾ ਝੂਠ ਦਾ ਸਾਥ ਕਿੰਨੀ ਦੇਰ ਤੋ ਦੋਗੇ ਤੁਸੀਂ ਤਕੜੇ ਹੋ ਕੇ ਆਹ ਬਾਈ ਇਲੈਕਸ਼ਨ ਚ ਅਕਾਲੀ ਦਲ ਨੂੰ ਕਾਮਯਾਬ ਕਰੋ ਤਾਂ ਕਿ ਬਦਲ ਸਭਾ ਚ ਜਾ ਕੇ ਕੋਈ ਲੋਕਾਂ ਦੇ ਮੁੱਦੇ ਤੇ ਚੱਕਣ ਜਾਇਕ ਹੋਏ ਇਹ ਤਾਂ ਦੋਨੋਂ ਇਕੱਠੇ ਨੇ ਤੁਸੀਂ ਸਾਡੀ ਗੱਲ ਨਾ ਕਰੋ ਅਸੀਂ ਤੁਹਾਨੂੰ ਹੱਥ ਨਹੀਂ ਲਾਗੇ ਇਹਨਾਂ ਦਾ ਤਾਂ ਫਿਕਸਮੈਂਟ ਚੱਲ ਰਿਹਾ ਹੈ ਮਰ ਜਿੱਦਿਓਂ ਦੇ ਵਿੱਚ ਖਿੰਡੜਵਾ ਦੇ ਵਿੱਚ ਹੱਥਾਂ ਚਾਹ ਚ ਲਾਇਆ ਜਾ ਰਿਹਾ ਹੈ ਨਾ ਦੇਖਿਏ ਚੁਣੌਤੀਆਂ ਤਾਂ ਅਕਾਲੀ ਦਲ ਦੇ ਖਿਲਾਫ 2015 ਤੋਂ ਚੱਲ ਰਹੀਆਂ ਨੇ ਜਦ ਇਹ ਸਾਰੀ ਦਿੱਲੀ ਦੀ ਹੱਥ ਟੋਕੀਆਂ ਪਾਰਟੀਆਂ ਦੇ ਆਹੂ ਇਕੱਠੇ ਹੋ ਕੇ ਕੱਲੇ ਪੰਚ ਦੀ ਇਸ ਖੇਤਰੀ ਪਾਰਟੀ ਨੂੰ ਖਤਮ ਕਰਨ ਵਾਸਤੇ ਇਸ ਕਰਕੇ ਲੱਗੇ ਹੋਏ ਨੇ ਕਿਉਂਕਿ ਇਹ ਸਾਡੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਤੋਂ ਸਾਡੇ ਫਸਲ ਦੀ ਖਰੀਦ ਖਤਮ ਕਰਨਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਨੂੰ ਦੇਣਾ ਚਾਹੁੰਦੇ ਨੇ ਇਹ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕਰਨਾ ਚਾਹੁੰਦੇ ਨੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਇਹਨਾਂ ਸਾਰੇ ਇਹਨਾਂ ਚੀਜ਼ਾਂ 'ਚ ਸਭ ਇਕੱਠੇ ਨੇ ਤੇ ਇਹਨਾਂ ਦੇ ਖਿਲਾਫ ਅੱਲਾ ਕਾਲੀ ਦਾ ਲੜ ਰਿਹਾ ਹੈ ਜਿਹਦੇ ਕਰਕੇ ਤਿੰਨੋਂ ਇਕੱਠੇ ਹੋਏ ਨੇ ਕਿ ਅਕਾਲੀ ਦਲ ਨੂੰ ਖਤਮ ਕਰੀਏ ਕਦੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਹਰਿਆਣਾ ਚੇਨ ਨੰਦੇੜ ਸਾਹਿਬ 'ਚ ਪਟਨਾ ਸਾਹਿਬ 'ਚ ਦਿੱਲੀ 'ਚ ਇਹਨਾਂ ਨੇ ਆਪਣੇ ਕਬਜ਼ਾ ਕਰ ਲਿਆ ਹੁਣ ਸਾਡੇ ਪੰਜਾਬ 'ਚ ਕਦੇ ਸਾਡਾ ਐਮ.ਐਲ.ਏ. ਤੋੜ ਕੇ ਲੈ ਜਾਣਗੇ ਕਦੇ ਸਾਡਾ ਹਲਕਾ ਇੰਚਾਰਜ ਤੋੜ ਕੇ ਲੈ ਜਾਣਗੇ ਸੋ ਇਹਨਾਂ ਦਾ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕਰੀਏ ਤਾਂ ਕਿ ਪੰਜਾਬ ਦੇ ਉੱਤੇ ਹਾਵੀ ਹੋਈਏ ਇਹਨਾਂ ਦੇ ਲੋਕਾਂ ਨੂੰ ਬੋਲਣ ਜੋਗੇ ਨਾ ਛੜੇ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਸਾਰਾ ਕੁਝ ਤੁਸੀਂ ਦੇਖ ਲਿਆ ਹੈਗਾ ਪੰਜਾਬ ਦੇ ਹਾਲਾਤ ਤੁਹਾਡੇ ਸਾਹਮਣੇ ਜੇ ਪੰਜਾਬ ਦੇ ਭਵਿੱਖ ਨੂੰ ਤੇ ਆਪਦੇ ਬੱਚਿਆਂ ਦੇ ਭਵਿੱਖ ਨੂੰ ਤੁਸੀਂ ਬਚਾਉਣਾ ਹੈ ਤੇ ਫਿਰ ਹੁਣ ਇਹਨਾਂ ਨੇ ਸਾਡੇ ਭਾਵੇਂ ਇੱਕ ਐਮਐਲਏ ਤੋੜਿਆ ਖੰਕਾਂਚਾ ਤੋੜਿਆ ਕੋਈ ਗੱਲ ਨਹੀਂ ਅਕਾਲੀ ਦਲ ਇੱਕ ਸਮੁੰਦਰ ਹੈਗਾ ਸਮੁੰਦਰ ਤੋਂ ਜਿੰਨੇ ਬੰਦੇ ਪਟਕੇ ਲੈ ਜਾਣ ਪਿੰਡ ਪਿੰਡ 'ਚ ਅਕਾਲੀ ਦਲ ਵਸਿਆ ਇਹ ਖਤਮ ਨਹੀਂ ਹੁੰਦਾ ਮੇਰੀ ਪੀੜੀ ਦੇ ਸਾਨ ਤੋਂ ਥਾਪੀ ਹੋਈ 파ਟੀ ਹੈ ਚਾਰ ਵਾਈਲੈਕਸ਼ਨ ਆਏ ਤੁਸੀਂ ਕਮਰ ਕੱਸ ਲਓ ਜਿਵੇਂ ਬਠਿੰਡਾ ਪਾਰਲੀਮੈਂਟਰੀ 'ਚ ਪੂਰਾ ਜ਼ੋਰ ਲਾਤਾ ਸਾਰੇ ਬੰਦੇ ਅਕਾਲੀ ਦਰਜਨ ਤੋੜ ਕੇ ਖੜੇ ਕਰਕੇ ਤਾਂ ਕਿ ਮੰਤਰੀ ਜੀ ਜਤਜੰਦ ਲੋਕਾਂ ਨੇ ਹਨੇਰੀ ਦਾ ਮੂੰਹ 모ੜਿਆ ਤੇ ਪਹਿਲੇ ਤੋਂ ਵੀ ਵੱਧ ਗਿਣਤੀ ਦੇ ਨਾਲ ਕਾਮਯਾਬੀ ਬਖਸ਼ੀ ਤਾਂਕਿ ਲੋਕਾਂ ਤੇ ਸਾਹਮਣੇ ਕਿਸੇ ਦਿਨ ਨਹੀਂ ਚਲਦੀ ਸੋ ਤੁਸੀਂ ਆਪਣੀ ਤਾਕਤ ਚਲਾਓ ਗਿਦੜਵਾਚੇ ਬਰਨਾਲੇਚੇ ਡੇਰਾ ਬਾਬਾ ਨਾਨਕ ਚ ਜਿੱਥੇ ਚੋਨਾ ਹੈ ਗਿਆ ਤੇ ਰਿਸ਼ਤੇਦਾਰਾ ਕੋਲ ਪਹੁੰਚੋ ਤਾਂ ਅਕਾਲੀ ਦਲ ਦਾ ਮੋਰਚਾ ਫਤਿਹ ਕਰੋ ਤਾਂ ਕਿ ਵਿਧਾਨ ਸਭਾ ਵਿੱਚ ਜਾ ਕੇ ਲੋਕਾਂ ਦੀ ਗੱਲ ਕੋਈ ਚੱਕਰ ਚੋਗਾ ਹੋਏ ਮੈਨੋ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਹਿਲੀ ਵਾਰੀ ਜੜੀ ਬਖਸ਼ੀ ਹੈ ਮੈਂ ਸਮੂਹ ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਲੰਬੀ ਬਠਿੰਡਾ ਦਿਹਾਤੀ ਬਠਿੰਡਾ ਸ਼ਹਿਰ ਦੇ ਪੁੱਛੋ ਦੇ ਜਿਨ੍ਹਾਂ ਦੇ ਲਾਗੇ ਲਾਗੇ ਆਪਣਾ ਇਲਾਕਾ ਲੱਗਦਾ ਕਿਧੜਵੇ ਸਾਰਿਆਂ ਨੂੰ ਬੇਨਤੀ ਕਰਦੀ ਆ ਤੁਸੀਂ ਸਾਰੇ ਜਣੇ ਸੁਖਵੀਰ ਬਾਦਲ ਬਣ ਕੇ ਹਰਸਿਮਰਤ ਬਾਦਲ ਬਣ ਕੇ ਸਤਪ੍ਰਕਾਰ ਸਿੰਘ ਬਾਦਲ ਜੀ ਬਣ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਤਕੜੀ ਇੱਕ ਪੰਛੀ ਪਾਰਟੀ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਮੇਵਾਰੀ ਤੁਸੀਂ ਕਿਧੜਵੇ ਪਹੁੰਚੋ ਜਿਨ੍ਹਾਂ ਨੇ ਪਾਰਟੀਆਂ ਦੇ ਨਾਲ ਧੋਖਾ ਕੀਤਾ ਹੈਗਾ ਗੱਲ ਬਦਰੂਆ ਨੂੰ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਨਕਾਰਿਆ ਹੈਗਾ ਇਹ ਸਾਰੀ ਝੂਠੀ ਪਾਰਟੀਆਂ ਨੂੰ ਨਕਾਰ ਕੇ ਉਹ ਸੱਚੀ ਪੰਥ ਦੀ ਪਾਰਟੀ ਨੂੰ ਕਾਮਯਾਬ ਕਰੀਏ ਮੈਂ ਤੁਹਾਡੇ ਸਾਰੇ ਚੰਨਾਂ ਨੂੰ ਥੈਂਕ ਯੂ